ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਹਰ ਐਤਵਾਰ ਇਹ ਦੋ ਕੰਮ ਕਰ ਲਓ ਤਾਂ ਦੁਨੀਆ ਤੁਹਾਡੀ ਤਰੱਕੀ ਦੇਖ ਕੇ ਹੈਰਾਨ ਹੋ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਹਰ ਐਤਵਾਰ ਇਹ ਦੋ ਕੰਮ ਕਰ ਲਓ ਤਾਂ ਦੁਨੀਆ ਤੁਹਾਡੀ ਤਰੱਕੀ ਦੇਖ ਕੇ ਹੈਰਾਨ ਹੋ ਜਾਵੇਗੀ।
ਤਾਂ ਆਪਾਂ ਕਿਹੜੇ ਕੰਮ ਕਰਨੇ ਨੇ ਜਿਹਦੇ ਨਾਲ ਸਾਡੇ ਘਰ ਬਰਕਤ, ਪੈਸਾ, ਕਾਮਯਾਬੀ, ਤੰਦਰੁਸਤੀ, ਕਹਿਣ ਦਾ ਭਾਵ ਕਿ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ।
ਆਪਾਂ ਕਿਹੜੇ ਕੰਮ ਕਰਨੇ ਨੇ ਜਿਹਦੇ ਨਾਲ ਸਾਡੇ ਘਰ ਬਰਕਤ, ਪੈਸਾ, ਕਾਮਯਾਬੀ, ਤੰਦਰੁਸਤੀ, ਕਹਿਣ ਦਾ ਭਾਵ ਕਿ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ।
ਤਾਂ ਤੁਹਾਡਾ ਮਨ ਅਤੇ ਹਿਰਦੇ ਹਮੇਸ਼ਾ ਖੁਸ਼ ਰਹੇਗਾ।
ਤਾਂ ਤੁਹਾਡਾ ਮਨ ਅਤੇ ਹਿਰਦੇ ਹਮੇਸ਼ਾ ਖੁਸ਼ ਰਹੇਗਾ।
ਤਾਂ ਦੇਖੋ ਸੰਗਤ ਜੀ, ਕੁਛ ਆਪਣੇ ਵਿੱਚੋਂ ਇਹੋ ਜਿਹੇ ਮਨੁੱਖ ਹਨ ਜੋ ਅਕਾਲ ਪੁਰਖ ਪਰਮਾਤਮਾ ਲਈ ਸਮਾਂ ਬਿਲਕੁਲ ਨਹੀਂ ਕੱਢਦੇ ਹਨ।
ਤਾਂ ਦੇਖੋ ਸੰਗਤ, ਕੁਛ ਆਪਣੇ ਵਿੱਚ ਇਹੋ ਜਿਹੇ ਮਨੁੱਖ ਹਨ ਜੋ ਅਕਾਲ ਪੁਰਖ ਪਰਮਾਤਮਾ ਲਈ ਸਮਾਂ ਬਿਲਕੁਲ ਨਹੀਂ ਕੱਢਦੇ ਹਨ।
ਤਾਂ ਕਈ ਮਨੁੱਖ ਤਾਂ ਇੰਨੇ ਦੁਖੀ ਰਹਿੰਦੇ ਹਨ, ਕਹਿੰਦੇ ਹਨ ਕਿ ਸਾਡਾ ਤਾਂ ਨਾਮ ਜਪਣ ਨੂੰ, ਪਾਠ ਕਰਨ ਨੂੰ ਦਿਲ ਹੀ ਨਹੀਂ ਕਰਦਾ।
ਤਾਂ ਕਈ ਮਨੁੱਖ ਤਾਂ ਇੰਨੇ ਦੁਖੀ ਰਹਿੰਦੇ ਹਨ, ਕਹਿੰਦੇ ਹਨ ਕਿ ਸਾਡਾ ਤਾਂ ਨਾਮ ਜਪਣ ਨੂੰ, ਪਾਠ ਕਰਨ ਨੂੰ ਦਿਲ ਹੀ ਨਹੀਂ ਕਰਦਾ।
ਤਾਂ ਕਈ ਮਨੁੱਖ ਇਹੋ ਜਿਹੇ ਨੇ, ਕਹਿ ਦਿੰਦੇ ਨੇ ਕਿ ਬੜੀ ਉਮਰ ਪਈ ਹੈ, ਫੇਰ ਨਾਮ ਜਪ ਲਵਾਂਗੇ, ਹੁਣ ਤਾਂ ਸਾਡੀ ਉਮਰ ਖਾਣ ਪੀਣ ਦੀ ਆ, ਘੁੰਮਣ ਫਿਰਨ ਦੀ ਆ।
ਤਾਂ ਕਈ ਮਨੁੱਖ ਇਹੋ ਜਿਹੇ ਨੇ, ਕਹਿ ਦਿੰਦੇ ਨੇ ਕਿ ਬੜੀ ਉਮਰ ਪਈ ਹੈ, ਫੇਰ ਨਾਮ ਜਪ ਲਵਾਂਗੇ, ਹੁਣ ਤਾਂ ਸਾਡੀ ਉਮਰ ਖਾਣ ਪੀਣ ਦੀ ਆ, ਘੁੰਮਣ ਫਿਰਨ ਦੀ ਆ।
ਤਾਂ ਅੱਜ ਤੁਹਾਨੂੰ ਅਸੀਂ ਦੋ ਜੁਗਤੀਆਂ ਦੱਸਦੇ ਹਾਂ ਜਿਹਦੇ ਨਾਲ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ।
ਤਾਂ ਅੱਜ ਤੁਹਾਨੂੰ ਅਸੀਂ ਦੋ ਜੁਗਤੀਆਂ ਦੱਸਦੇ ਹਾਂ ਜਿਹਦੇ ਨਾਲ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ।
ਭਾਵ ਕਿ ਜੋ ਧਰਮ ਕਰਮ ਵਿੱਚ ਧਿਆਨ ਹੀ ਨਹੀਂ ਦਿੰਦੇ ਅਤੇ ਉਹਨਾਂ ਦੇ ਦੁੱਖ ਵੀ ਦੂਰ ਹੋਣਗੇ ਜਿਹੜੇ ਕਿ ਦੁੱਖਾਂ ਦੇ ਕਾਰਨ ਨਾਮ ਜਪ ਨਹੀਂ ਪਾਉਂਦੇ।
ਭਾਵ ਕਿ ਜੋ ਧਰਮ ਕਰਮ ਵਿੱਚ ਧਿਆਨ ਹੀ ਨਹੀਂ ਦਿੰਦੇ ਅਤੇ ਉਹਨਾਂ ਦੇ ਦੁੱਖ ਵੀ ਦੂਰ ਹੋਣਗੇ ਜਿਹੜੇ ਕਿ ਦੁੱਖਾਂ ਦੇ ਕਾਰਨ ਨਾਮ ਜਪ ਨਹੀਂ ਪਾਉਂਦੇ।
ਤਾਂ ਦੇਖੋ ਜੀ, ਸਾਨੂੰ ਭਾਵੇਂ ਆਤਮਿਕ ਤੌਰ ਤੇ ਕਾਮਯਾਬੀ ਚਾਹੀਦੀ ਹੋਵੇ, ਭਾਵੇਂ ਦੁਨਿਆਵੀ ਕੰਮਾਂ ਦੀ ਤੌਰ ਤੇ ਚਾਹੀਦੀ ਹੋਵੇ, ਭਾਵ ਕਿ ਸਾਨੂੰ ਕਾਰੋਬਾਰ ਵਿੱਚ ਤਰੱਕੀ ਚਾਹੀਦੀ ਹੈ, ਤਾਂ ਤਰੱਕੀ ਵਾਸਤੇ ਸਭ ਤੋਂ ਜ਼ਰੂਰੀ ਨਿਯਮ ਹੈ।
ਤਾਂ ਦੇਖੋ ਜੀ, ਸਾਨੂੰ ਭਾਵੇਂ ਆਤਮਿਕ ਤੌਰ ਤੇ ਕਾਮਯਾਬੀ ਚਾਹੀਦੀ ਹੈ, ਭਾਵੇਂ ਦੁਨਿਆਵੀ ਕੰਮਾਂ ਦੀ ਤੌਰ ਤੇ ਚਾਹੀਦੀ ਹੋਵੇ, ਭਾਵ ਕਿ ਸਾਨੂੰ ਕਾਰੋਬਾਰ ਵਿੱਚ ਤਰੱਕੀ ਚਾਹੀਦੀ ਹੈ, ਤਾਂ ਤਰੱਕੀ ਵਾਸਤੇ ਸਭ ਤੋਂ ਜ਼ਰੂਰੀ ਨਿਯਮ ਹੈ।
ਜੇਕਰ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਨਿਯਮ ਹੈ, ਭਾਵ ਕਿ ਜੇ ਆਪਾਂ ਆਪਣੀ ਜ਼ਿੰਦਗੀ ਦੇ ਨਿਯਮ ਜਾਂ ਅਸੂਲ ਬਣਾਏ ਹਨ, ਤਾਂ ਤਾਂ ਹੀ ਸਾਨੂੰ ਤਰੱਕੀ ਜਾਂ ਕਾਮਯਾਬੀ ਮਿਲਦੀ ਹੈ।
ਜੇਕਰ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਨਿਯਮ ਹੈ, ਭਾਵ ਕਿ ਜੇ ਆਪਾਂ ਆਪਣੀ ਜ਼ਿੰਦਗੀ ਦੇ ਨਿਯਮ ਜਾਂ ਅਸੂਲ ਬਣਾਏ ਹਨ, ਤਾਂ ਹੀ ਸਾਨੂੰ ਤਰੱਕੀ ਜਾਂ ਕਾਮਯਾਬੀ ਮਿਲਦੀ ਹੈ।
ਤਾਂ ਬੇਫਿਕਰ ਜ਼ਿੰਦਗੀ ਜਿਸ ਦੇ ਵਿੱਚ ਕਿ ਕੋਈ ਰੂਲ ਜਾਂ ਕੋਈ ਨਿਯਮ ਨਹੀਂ ਹੈ, ਤਾਂ ਉਹ ਇਨਸਾਨ ਕਦੇ ਵੀ ਕਾਮਯਾਬ ਨਹੀਂ ਹੁੰਦੇ।
ਤਾਂ ਬੇਫਿਕਰ ਜ਼ਿੰਦਗੀ ਜਿਸ ਦੇ ਵਿੱਚ ਕੋਈ ਰੂਲ ਜਾਂ ਕੋਈ ਨਿਯਮ ਨਹੀਂ ਹੈ, ਤਾਂ ਉਹ ਇਨਸਾਨ ਕਦੇ ਵੀ ਕਾਮਯਾਬ ਨਹੀਂ ਹੁੰਦੇ।
ਤਾਂ ਕਾਮਯਾਬੀ ਲਈ ਸਭ ਤੋਂ ਪਹਿਲਾਂ ਆਪਣੀਆਂ ਆਦਤਾਂ ਜਾਂ ਆਪਣੇ ਅਸੂਲ ਬਣਾਉਣੇ ਪੈਂਦੇ ਹਨ।
ਤਾਂ ਕਾਮਯਾਬੀ ਲਈ ਸਭ ਤੋਂ ਪਹਿਲਾਂ ਆਪਣੀਆਂ ਆਦਤਾਂ ਜਾਂ ਆਪਣੇ ਅਸੂਲ ਬਣਾਉਣੇ ਪੈਂਦੇ ਹਨ ਅਤੇ ਜੋ ਮਨੁੱਖ ਮਿਹਨਤ ਬਹੁਤ ਕਰਦੇ ਆ ਅਤੇ ਫਲ ਉਹਨਾਂ ਨੂੰ ਨਹੀਂ ਮਿਲਦਾ, ਅਤੇ ਜੋ ਲੋਕ ਬੇਪਰਵਾਹ ਹਨ, ਜਿਨ੍ਹਾਂ ਨੂੰ ਸਮਾਂ ਨਹੀਂ ਮਿਲਦਾ, ਉਹ ਲੋਕ ਆਪਣੀ ਜ਼ਿੰਦਗੀ ਦੇ ਦੋ ਨਿਯਮ ਪੱਕੇ ਕਰ ਲਓ ਕਿ ਆਪਾਂ ਹਰ ਐਤਵਾਰ ਬਾਣੀ ਜ਼ਰੂਰ ਪੜ੍ਹਨੀ ਹੈ।
ਅਤੇ ਜੋ ਮਨੁੱਖ ਮਿਹਨਤ ਬਹੁਤ ਕਰਦੇ ਆ ਅਤੇ ਫਲ ਉਹਨਾਂ ਨੂੰ ਨਹੀਂ ਮਿਲਦਾ, ਅਤੇ ਜੋ ਲੋਕ ਬੇਪਰਵਾਹ ਹਨ, ਜਿਨ੍ਹਾਂ ਨੂੰ ਸਮਾਂ ਨਹੀਂ ਮਿਲਦਾ, ਉਹ ਲੋਕ ਆਪਣੀ ਜ਼ਿੰਦਗੀ ਦੇ ਦੋ ਨਿਯਮ ਪੱਕੇ ਕਰ ਲਓ ਕਿ ਆਪਾਂ ਹਰ ਐਤਵਾਰ ਬਾਣੀ ਜ਼ਰੂਰ ਪੜ੍ਹਨੀ ਹੈ। ਉਹ ਬਾਣੀ ਭਾਵੇਂ ਜਿਹੜੀ ਮਰਜ਼ੀ ਹੋਵੇ, ਭਾਵ ਕਿ ਬਾਣੀ ਚਾਹੇ ਜਪਜੀ ਸਾਹਿਬ ਦੀ ਹੋਵੇ ਜਾਂ ਚੌਪਈ ਸਾਹਿਬ ਦੀ ਹੋਵੇ ਜਾਂ sukhmanisahib ਜੀ ਦੀ ਹੋਵੇ, ਭਾਵੇਂ ਉਹ ਮੂਲ ਮੰਤਰ ਕਿਉਂ ਨਾ ਹੋਵੇ, ਭਾਵ ਕਿ ਜਿਹੜੀ ਸਾਨੂੰ ਸਰਲ ਲੱਗਦੀ ਏ ਬਾਣੀ, ਆਪਾਂ ਉਹ ਕਰ ਸਕਦੇ ਹਾਂ।
ਉਹ ਬਾਣੀ ਭਾਵੇਂ ਜਿਹੜੀ ਮਰਜ਼ੀ ਹੋਵੇ, ਭਾਵ ਕਿ ਬਾਣੀ ਚਾਹੇ ਜਪਜੀ ਸਾਹਿਬ ਦੀ ਹੋਵੇ ਜਾਂ ਚੌਪਈ ਸਾਹਿਬ ਦੀ ਹੋਵੇ ਜਾਂ sukhmanisahib ਜੀ ਦੀ ਹੋਵੇ, ਭਾਵੇਂ ਉਹ ਮੂਲ ਮੰਤਰ ਕਿਉਂ ਨਾ ਹੋਵੇ, ਭਾਵ ਕਿ ਜਿਹੜੀ ਸਾਨੂੰ ਸਰਲ ਲੱਗਦੀ ਹੈ ਬਾਣੀ, ਆਪਾਂ ਉਹ ਕਰ ਸਕਦੇ ਹਾਂ।
ਅਤੇ ਜਿਹੜਾ ਵੀ ਸਮਾਂ ਤੁਹਾਨੂੰ ਦਿਨ ਵਿੱਚ ਸਹੀ ਲੱਗਦਾ ਹੈ, ਪਹਿਲਾਂ ਤਾਂ ਆਪਾਂ ਅੰਮ੍ਰਿਤ ਵੇਲਾ ਹੀ ਸਾਂਭਣਾ ਹੈ।
ਅਤੇ ਜਿਹੜਾ ਵੀ ਸਮਾਂ ਤੁਹਾਨੂੰ ਦਿਨ ਵਿੱਚ ਸਹੀ ਲੱਗਦਾ ਹੈ, ਪਹਿਲਾਂ ਤਾਂ ਆਪਾਂ ਅੰਮ੍ਰਿਤ ਵੇਲਾ ਹੀ ਸਾਂਭਣਾ ਹੈ।
ਜੇਕਰ ਆਪਾਂ ਕਿਸੇ ਵੀ ਕੰਮ ਪੱਖੋਂ ਆਪਾਂ ਨਹੀਂ ਸੰਭਾਲ ਸਕਦੇ, ਤਾਂ ਆਪਾਂ ਦਿਨ ਵਿੱਚ ਕਿਸੇ ਵੀ ਟਾਈਮ ਪਰ ਆਪਾਂ ਬਾਣੀ ਜ਼ਰੂਰ ਪੜ੍ਹਨੀ ਹੈ।
ਜੇਕਰ ਆਪਾਂ ਕਿਸੇ ਵੀ ਕੰਮ ਪੱਖੋਂ ਆਪਾਂ ਨਹੀਂ ਸੰਭਾਲ ਸਕਦੇ, ਤਾਂ ਆਪਾਂ ਦਿਨ ਵਿੱਚ ਕਿਸੇ ਵੀ ਟਾਈਮ ਪਰ ਆਪਾਂ ਬਾਣੀ ਜ਼ਰੂਰ ਪੜ੍ਹਨੀ ਹੈ।
ਤਾਂ ਆਪਾਂ ਨੂੰ ਪੂਰੇ ਦਿਨ ਵਿੱਚ ਇੱਕ ਟਾਈਮ ਫਿਕਸ ਕਰ ਲੈਣਾ ਚਾਹੀਦਾ ਕਿ ਜਿਹੜਾ ਸਾਨੂੰ ਆਸਾਨ ਲੱਗੇ, ਆਪਾਂ ਕਿਹੜੇ ਵੇਲੇ ਕਦੋਂ ਬਾਣੀ ਪੜ੍ਹ ਸਕਦੇ ਹਾਂ।
ਤਾਂ ਆਪਾਂ ਨੂੰ ਪੂਰੇ ਦਿਨ ਵਿੱਚ ਇੱਕ ਟਾਈਮ ਫਿਕਸ ਕਰ ਲੈਣਾ ਚਾਹੀਦਾ ਕਿ ਜਿਹੜਾ ਸਾਨੂੰ ਆਸਾਨ ਲੱਗੇ, ਆਪਾਂ ਕਿਹੜੇ ਵੇਲੇ ਕਦੋਂ ਬਾਣੀ ਪੜ੍ਹ ਸਕਦੇ ਹਾਂ।
ਤਾਂ ਉਸ ਵੇਲੇ ਦੇ ਵਿੱਚ ਆਪਾਂ ਆਪਣੀ ਮਰਜ਼ੀ ਨਾਲ ਬਾਣੀ ਪੜ੍ਹਨੀ ਹੈ।
ਤਾਂ ਉਸ ਵੇਲੇ ਦੇ ਵਿੱਚ ਆਪਾਂ ਆਪਣੀ ਮਰਜ਼ੀ ਨਾਲ ਬਾਣੀ ਪੜ੍ਹਨੀ ਹੈ।
ਤਾਂ ਬਾਣੀ ਪੜ੍ਹਦਿਆਂ ਹੋਇਆਂ ਸਾਨੂੰ ਆਨੰਦ ਆਵੇ, ਉਹਦੇ ਵਿੱਚ ਸਾਨੂੰ ਰਸ ਆਵੇ, ਆਪਣਾ ਮਨ ਲਾ ਕੇ ਅਤੇ ਹਿਰਦੇ ਦੇ ਨਾਲ ਬਾਣੀ ਪੜ੍ਹਨੀ ਹੈ।
ਤਾਂ ਬਾਣੀ ਪੜ੍ਹਦਿਆਂ ਹੋਇਆਂ ਸਾਨੂੰ ਆਨੰਦ ਆਵੇ, ਉਹਦੇ ਵਿੱਚ ਸਾਨੂੰ ਰਸ ਆਵੇ, ਆਪਣਾ ਮਨ ਲਾ ਕੇ ਅਤੇ ਹਿਰਦੇ ਦੇ ਨਾਲ ਬਾਣੀ ਪੜ੍ਹਨੀ ਹੈ।
ਅਤੇ ਦੂਸਰਾ ਕੰਮ, ਹਰ ਐਤਵਾਰ ਦੇ ਐਤਵਾਰ ਆਪਾਂ ਗੁਰੂ ਘਰ ਜ਼ਰੂਰ ਜਾਣਾ ਹੈ ਅਤੇ ਗੁਰੂ ਘਰ ਜਾ ਕੇ ਪਰਮਾਤਮਾ ਦੇ ਦਰਸ਼ਨ ਕਰਨੇ ਆ ਤੇ ਸੇਵਾ ਕਰਨੀ ਹੈ।
ਅਤੇ ਦੂਸਰਾ ਕੰਮ, ਹਰ ਐਤਵਾਰ ਦੇ ਐਤਵਾਰ ਆਪਾਂ ਗੁਰੂ ਘਰ ਜ਼ਰੂਰ ਅਤੇ ਗੁਰੂ ਘਰ ਜਾ ਕੇ ਪਰਮਾਤਮਾ ਦੇ ਦਰਸ਼ਨ ਕਰਨੇ ਆ ਤੇ ਸੇਵਾ ਕਰਨੀ ਹੈ।
ਤਾਂ ਦੇਖਣਾ ਜੇ ਤੁਸੀਂ ਆਪਣੀ ਜ਼ਿੰਦਗੀ ਦੇ ਦੋ ਨਿਯਮ ਪੱਕੇ ਕਰ ਲਏ ਕਿ ਹਫ਼ਤੇ ਦੇ ਵਿੱਚ ਇੱਕ ਵਾਰ ਬਾਣੀ ਪੜ੍ਹ ਲਈ ਅਤੇ ਗੁਰੂ ਘਰ ਚਲੇ ਗਏ, ਤਾਂ ਤੁਹਾਡੇ ਵੱਲੋਂ ਵਧਾਇਆ ਕਦਮ ਪਰਮਾਤਮਾ ਵੱਲ ਪਹਿਲਾ ਹੋਵੇਗਾ।
ਤਾਂ ਦੇਖਣਾ ਜੇ ਤੁਸੀਂ ਆਪਣੀ ਜ਼ਿੰਦਗੀ ਦੇ ਦੋ ਨਿਯਮ ਪੱਕੇ ਕਰ ਲਏ ਕਿ ਹਫ਼ਤੇ ਦੇ ਵਿੱਚ ਇੱਕ ਵਾਰ ਬਾਣੀ ਪੜ੍ਹ ਲਈ ਅਤੇ ਗੁਰੂ ਘਰ ਚਲੇ ਗਏ, ਤਾਂ ਤੁਹਾਡੇ ਵੱਲੋਂ ਵਧਾਇਆ ਕਦਮ ਪਰਮਾਤਮਾ ਵੱਲ ਪਹਿਲਾ ਹੋਵੇਗਾ।
ਤਾਂ ਯਕੀਨ ਰੱਖਿਓ, ਪਰਮਾਤਮਾ ਤੇ ਭਰੋਸਾ ਕਰਕੇ ਕਹਿ ਰਹੇ ਤੁਹਾਨੂੰ ਕਿ ਜੇ ਤੁਸੀਂ ਪੱਕੇ ਯਕੀਨ ਨਾਲ ਅਤੇ ਭਰੋਸੇ ਦੇ ਨਾਲ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ ਤਾਂ ਕਿ ਤੁਹਾਨੂੰ ਖੁਦ ਪਤਾ ਨਹੀਂ ਲੱਗਣਾ ਕਿ ਤੁਸੀਂ ਹਫ਼ਤੇ 'ਚ ਇੱਕ ਵਾਰ ਬਾਣੀ ਪੜ੍ਹਦੇ ਆ ਵੀ ਕਦੋਂ ਨਿਤਨੇਮ ਪੱਕੇ ਬਣ ਜਾਓਗੇ, ਤਾਂ ਕਦੋਂ ਤੁਹਾਡਾ ਪਿਆਰ ਅਤੇ ਭਰੋਸਾ ਗੁਰੂ ਦੇ ਨਾਲ ਪੱਕਾ ਹੋ ਜਾਵੇਗਾ, ਤਾਂ ਫਿਰ ਪਤਾ ਹੀ ਨਹੀਂ ਲੱਗਣਾ।
ਤਾਂ ਯਕੀਨ ਰੱਖਿਓ, ਪਰਮਾਤਮਾ ਤੇ ਭਰੋਸਾ ਕਰਕੇ ਕਹਿ ਰਹੇ ਤੁਹਾਨੂੰ, ਜੇ ਤੁਸੀਂ ਪੱਕੇ ਯਕੀਨ ਨਾਲ ਅਤੇ ਭਰੋਸੇ ਦੇ ਨਾਲ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ ਕਿ ਤੁਹਾਨੂੰ ਖੁਦ ਪਤਾ ਨਹੀਂ ਲੱਗਣਾ ਕਿ ਤੁਸੀਂ ਹਫ਼ਤੇ 'ਚ ਇੱਕ ਵਾਰ ਬਾਣੀ ਪੜ੍ਹਦੇ ਆ ਕਦੋਂ ਨਿਤਨੇਮ ਪੱਕੇ ਬਣ ਜਾਓਗੇ, ਤਾਂ ਕਦੋਂ ਤੁਹਾਡਾ ਪਿਆਰ ਅਤੇ ਭਰੋਸਾ ਗੁਰੂ ਦੇ ਨਾਲ ਪੱਕਾ ਹੋ ਜਾਵੇਗਾ, ਤਾਂ ਫਿਰ ਪਤਾ ਹੀ ਨਹੀਂ ਲੱਗਣਾ।
ਪਰ ਪਹਿਲਾ ਕਦਮ ਤੁਹਾਨੂੰ ਆਪ ਹੀ ਵਧਾਉਣਾ ਪਵੇਗਾ ਗੁਰੂ ਵੱਲ।
ਪਰ ਪਹਿਲਾ ਕਦਮ ਤੁਹਾਨੂੰ ਆਪ ਹੀ ਵਧਾਉਣਾ ਪਵੇਗਾ ਗੁਰੂ ਵੱਲ।
ਤਾਂ ਸ਼ੁਰੂਆਤ ਤਾਂ ਕਰਨੀ ਪੈਣੀ ਹੈ। ਇਹ ਸ਼ੁਰੂਆਤ ਹਫ਼ਤੇ ਵਿੱਚ ਇੱਕ ਵਾਰ ਬਾਣੀ ਪੜ੍ਹ ਕੇ ਆਪਾਂ ਕਰਨੀ ਹੈ, ਤਾਂ ਤਾਂ ਵੀ ਤੁਹਾਨੂੰ ਕਾਮਯਾਬੀ ਪੂਰੀ ਮਿਲੇਗੀ।
ਤਾਂ ਸ਼ੁਰੂਆਤ ਤਾਂ ਕਰਨੀ ਪੈਣੀ ਹੈ। ਇਹ ਸ਼ੁਰੂਆਤ ਹਫ਼ਤੇ ਵਿੱਚ ਇੱਕ ਵਾਰ ਬਾਣੀ ਪੜ੍ਹ ਕੇ ਆਪਾਂ ਕਰਨੀ ਹੈ, ਤਾਂ ਤਾਂ ਵੀ ਤੁਹਾਨੂੰ ਕਾਮਯਾਬੀ ਪੂਰੀ ਮਿਲੇਗੀ।
ਅਤੇ ਉਹ ਮਨੁੱਖ ਜੋ ਅੰਮ੍ਰਿਤ ਵੇਲੇ ਉੱਠਦੇ ਹਨ ਅਤੇ ਬਾਣੀ ਪੜ੍ਹਦੇ ਹਨ, ਜਿਵੇਂ ਕਿ ਅੰਮ੍ਰਿਤ ਵੇਲੇ ਉੱਠ ਕੇ ਆਪਾਂ ਇੱਕ ਬਾਣੀ ਪੜ੍ਹਦੇ ਹਾਂ ਜਪਜੀ ਸਾਹਿਬ ਜੀ, ਤੇ ਆਪਾਂ ਹੋਰ ਵੀ ਬਾਣੀ ਪੜ੍ਹਨਾ ਚਾਹੁੰਦੇ ਹਾਂ ਅਤੇ ਸਾਡੇ ਕੋਲ ਸਮਾਂ ਨਹੀਂ ਹੈ।
ਅਤੇ ਉਹ ਮਨੁੱਖ ਜੋ ਅੰਮ੍ਰਿਤ ਵੇਲੇ ਉੱਠਦੇ ਹਨ ਅਤੇ ਬਾਣੀ ਪੜ੍ਹਦੇ ਹਨ, ਜਿਵੇਂ ਕਿ ਅੰਮ੍ਰਿਤ ਵੇਲੇ ਉੱਠ ਕੇ ਆਪਾਂ ਇੱਕ ਬਾਣੀ ਪੜ੍ਹਦੇ ਹਾਂ ਜਪਜੀ ਸਾਹਿਬ ਦੀ, ਆਪਾਂ ਹੋਰ ਵੀ ਬਾਣੀ ਪੜ੍ਹਨਾ ਚਾਹੁੰਦੇ ਹਾਂ ਅਤੇ ਸਾਡੇ ਕੋਲ ਸਮਾਂ ਨਹੀਂ ਹੈ।
ਅਤੇ ਉਹ ਮਨੁੱਖ ਵੀ ਆਪਣੀ ਜ਼ਿੰਦਗੀ ਦਾ ਰੋਜ਼ਾਨਾ ਨਿਯਮ ਬਣਾ ਲਓ ਕਿ ਜਪਜੀ ਸਾਹਿਬ ਦਾ ਪਾਠ ਤਾਂ ਕਰਨਾ ਹੀ ਕਰਨਾ ਹੈ ਅਤੇ ਨਾਲ ਦੇ ਨਾਲ ਆਪਾਂ ਹੋਰ ਵਧਾਉਣ ਦੀ ਕੋਸ਼ਿਸ਼ ਕਰਨੀ ਹੈ ਕਿ ਹਰ ਐਤਵਾਰ ਸੁਖਮਨੀ ਸਾਹਿਬ ਜੀ ਦਾ ਪਾਠ ਆਪਾਂ ਜ਼ਰੂਰ ਕਰਨਾ ਹੈ।
ਅਤੇ ਉਹ ਮਨੁੱਖ ਵੀ ਆਪਣੀ ਜ਼ਿੰਦਗੀ ਦਾ ਰੋਜ਼ਾਨਾ ਨਿਯਮ ਬਣਾ ਲਓ ਕਿ ਜਪਜੀ ਸਾਹਿਬ ਦਾ ਪਾਠ ਤਾਂ ਕਰਨਾ ਹੀ ਕਰਨਾ ਹੈ ਅਤੇ ਨਾਲ ਦੇ ਨਾਲ ਆਪਾਂ ਹੋਰ ਵਧਾਉਣ ਦੀ ਕੋਸ਼ਿਸ਼ ਕਰਨੀ ਹੈ ਕਿ ਹਰ ਐਤਵਾਰ ਸੁਖਮਨੀ ਸਾਹਿਬ ਜੀ ਦਾ ਪਾਠ ਆਪਾਂ ਜ਼ਰੂਰ ਕਰਨਾ ਹੈ।
ਭਾਵੇਂ ਤੁਸੀਂ ਜਾ ਕੇ ਗੁਰੂ ਘਰ ਪੜ੍ਹੋ ਜਾਂ ਘਰੇ ਬੈਠੇ ਹੀ ਇਹ ਬਾਣੀ ਪੜ੍ਹੋ, ਤਾਂ ਸਮਾਂ ਉਹੀ ਜੋ ਆਪਾਂ ਨੂੰ ਸਹੀ ਲੱਗਦਾ ਹੋਵੇ, ਕਿਉਂਕਿ ਸੁਖਮਨੀ ਸਾਹਿਬ ਜੀ ਦੀ ਬਾਣੀ ਤਨ, ਮਨ ਅਤੇ ਸਾਰੇ ਦੁੱਖ ਤਕਲੀਫਾਂ ਨੂੰ ਦੂਰ ਕਰਦੀ ਹੈ ਅਤੇ ਸਾਡੀ ਹਰ ਮਨੋਕਾਮਨਾ ਦੀ ਇੱਛਾ ਪੂਰਤੀ ਕਰਦੀ ਹੈ।
ਭਾਵੇਂ ਤੁਸੀਂ ਜਾ ਕੇ ਗੁਰੂ ਘਰ ਪੜ੍ਹੋ ਜਾਂ ਘਰੇ ਬੈਠੇ ਹੀ ਇਹ ਬਾਣੀ ਪੜ੍ਹੋ, ਤਾਂ ਸਮਾਂ ਉਹੀ ਜੋ ਆਪਾਂ ਨੂੰ ਸਹੀ ਲੱਗਦਾ ਹੋਵੇ, ਕਿਉਂਕਿ ਸੁਖਮਨੀ ਸਾਹਿਬ ਜੀ ਦੀ ਬਾਣੀ ਤਨ, ਮਨ ਅਤੇ ਸਾਰੇ ਦੁੱਖ ਤਕਲੀਫਾਂ ਨੂੰ ਦੂਰ ਕਰਦੀ ਹੈ ਅਤੇ ਸਾਡੀ ਹਰ ਮਨੋਕਾਮਨਾ ਦੀ ਇੱਛਾ ਪੂਰਤੀ ਕਰਦੀ ਹੈ।
ਅਤੇ ਆਪਾਂ ਕਿਸੇ ਪਾਸੋਂ ਵੀ ਗਰੀਬ ਹੋਈਏ, ਜਾਂ ਮਨ ਪੱਖੋਂ ਜਾਂ ਤਨ ਪੱਖੋਂ ਜਾਂ ਧਨ ਦੌਲਤ ਪੱਖੋਂ, ਸਾਰੇ ਪਾਸਿਓਂ ਹੀ ਸਾਨੂੰ ਨਿਜਾਤ ਦਿਲਵਾਉਂਦੀ ਹੈ।
ਅਤੇ ਆਪਾਂ ਕਿਸੇ ਪਾਸੋਂ ਵੀ ਗਰੀਬ ਹੋਈਏ ਜਾਂ ਮਨ ਪੱਖੋਂ ਜਾਂ ਤਨ ਪੱਖੋਂ ਜਾਂ ਧਨ ਦੌਲਤ ਪੱਖੋਂ, ਸਾਰੇ ਪਾਸੋਂ ਹੀ ਸਾਨੂੰ ਨਿਜਾਤ ਦਿਲਵਾਉਂਦੀ ਹੈ।
ਤਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਇੰਨੀ ਸ਼ਕਤੀ ਹੈ।
ਤਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਇੰਨੀ ਸ਼ਕਤੀ ਹੈ।
ਤਾਂ ਸਾਨੂੰ ਹਮੇਸ਼ਾ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਰੋਜ਼ਾਨਾ ਹੀ ਬਾਣੀ ਦਾ ਪਾਠ ਕਰਨਾ ਚਾਹੀਦਾ ਹੈ।
ਤਾਂ ਸਾਨੂੰ ਹਮੇਸ਼ਾ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਰੋਜ਼ਾਨਾ ਹੀ ਬਾਣੀ ਦਾ ਪਾਠ ਕਰਨਾ ਚਾਹੀਦਾ ਹੈ।
ਜੇਕਰ ਆਪਾਂ ਸੁਖਮਨੀ ਸਾਹਿਬ ਜੀ ਦੀ ਰੋਜ਼ਾਨਾ ਇੱਕ ਪੰਕਤੀ ਵੀ ਪੜ੍ਹਾਂਗੇ ਤਾਂ ਆਪਣਾ ਚੌਵੀ ਦਿਨਾਂ ਵਿੱਚ ਪੂਰਾ ਸੰਪੂਰਨ ਪਾਠ ਹੋ ਜਾਵੇਗਾ।
ਜੇਕਰ ਆਪਾਂ ਸੁਖਮਨੀ ਸਾਹਿਬ ਜੀ ਦੀ ਰੋਜ਼ਾਨਾ ਇੱਕ ਪੰਕਤੀ ਵੀ ਪੜ੍ਹਾਂਗੇ ਤਾਂ ਆਪਣਾ ਚੌਵੀ ਦਿਨਾਂ ਵਿੱਚ ਪੂਰਾ ਸੰਪੂਰਨ ਪਾਠ ਹੋ ਜਾਵੇਗਾ।
ਕਹਿਣ ਦਾ ਭਾਵ ਕਿ ਆਪਾਂ ਬਾਣੀ ਪੜ੍ਹਨੀ ਹੈ, ਭਾਵੇਂ ਇੱਕ ਅਸ਼ਟਪਦੀ ਪੜ੍ਹੀਏ ਤੇ ਭਾਵੇਂ ਇੱਕ ਪਾਠ ਪੜ੍ਹੀਏ, ਭਾਵੇਂ ਦੋ ਪਾਠ ਪੜ੍ਹੀਏ, ਇਹ ਤੁਹਾਡੇ ਉੱਪਰ ਹੈ ਕਿ ਤੁਸੀਂ ਕਿੰਨੀ ਮਿਹਨਤ ਕਰਦੇ ਹੋ, ਉਹਦੇ ਮੁਤਾਬਕ ਹੀ ਤੁਹਾਨੂੰ ਫਲ ਮਿਲੇਗਾ।
ਕਹਿਣ ਦਾ ਭਾਵ ਕਿ ਆਪਾਂ ਬਾਣੀ ਪੜ੍ਹਨੀ ਹੈ, ਭਾਵੇਂ ਇੱਕ ਅਸ਼ਟਪਦੀ ਪੜ੍ਹੀਏ ਤੇ ਭਾਵੇਂ ਇੱਕ ਪਾਠ ਪੜ੍ਹੀਏ, ਭਾਵੇਂ ਦੋ ਪਾਠ ਇਹ ਤੁਹਾਡੇ ਉੱਪਰ ਹੈ ਕਿ ਤੁਸੀਂ ਕਿੰਨੀ ਮਿਹਨਤ ਕਰਦੇ ਹੋ, ਉਹਦੇ ਮੁਤਾਬਕ ਹੀ ਤੁਹਾਨੂੰ ਫਲ ਮਿਲੇਗਾ।
ਬਸ ਇਹ ਨਿੱਕੀ ਜਿਹੀ ਕੋਸ਼ਿਸ਼ ਕਰ ਲਓ, ਅਕਾਲ ਪੁਰਖ ਪਰਮਾਤਮਾ ਵੱਲੇ ਸਾਡਾ ਪਹਿਲਾ ਕਦਮ ਹੋਵੇਗਾ।
ਬਸ ਇਹ ਨਿੱਕੀ ਜਿਹੀ ਕੋਸ਼ਿਸ਼ ਕਰ ਲਓ, ਅਕਾਲ ਪੁਰਖ ਪਰਮਾਤਮਾ ਵੱਲੋਂ ਸਾਡਾ ਪਹਿਲਾ ਕਦਮ ਹੋਵੇਗਾ।
ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਵਾਹਿਗੁਰੂ ਜੀ ਲਿਖ ਕੇ।
ਜੇ ਤੁਹਾਨੂੰ ਸਾਡੀ।